ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀਐਨਵੀ ਕਿਚਨ ਤੁਹਾਡਾ ਸਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਟਰਾਂ ਵਾਲੇ ਚਾਵਲ। ਆਹ 1.5 ਕੌਲੀ ਲਈ ਹੋਈ ਹੈ ਮੈਂ ਮਟਰਾਂ ਦੀ। ਇਹਨਾਂ ਨੂੰ ਮਟਰਾਂ ਨੂੰ ਕੱਢ ਲਿਆ ਸੀ ਤੇ ਹੁਣ ਧੋ ਲਿਆ ਤੇ 5-10 ਮਿੰਟ ਨੂੰ ਭਿੱਜੇ ਰਹਿਣ ਦੇਵਾਂਗੇ। ਨਾਲ ਹੀ ਮੈਂ ਇੱਕ ਪਾਸੇ ਦੋ ਪਿਆਜ਼, ਇੱਕ ਹਰੀ ਮਿਰਚ, ਨਾਲ ਟਮਾਟਰ ਤੇ ਨਾਲ ਅਦਰਕ ਲਿਆ ਹੋਇਆ, ਥੋੜਾ ਜਿਹਾ ਲਸਣ ਲਿਆ ਹੋਇਆ। ਇਹਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ। ਤੇ ਮੈਂ ਹੁਣ ਤੇਲ ਪਾਇਆ ਹੋਇਆ ਅੱਧੀ ਕੜਛੀ, ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਇੱਕ ਚਮਚ ਜੀਰਾ, ਨਾਲ ਥੋੜਾ ਜਿਹਾ ਜਿਹੜਾ ਲਸਣ ਉਹ ਪਾਵਾਂਗੇ ਵਿੱਚ। ਨਾਲ ਹੀ ਥੋੜਾ ਜਿਹਾ ਮੋਟਾ ਆਪਾਂ ਮਸਾਲਾ ਪਾਵਾਂਗੇ, ਕਾਲੀ ਮਿਰਚ, ਜੀਰਾ, ਧਨੀਆ, ਨਾਲ ਹੀ ਗੁਲਾਬ ਦੇ ਪੱਤੇ ਛੋਟੇ ਛੋਟੇ। ਮਿਕਸ ਕਰਦੇ ਆ। ਪਿਆਜ਼ ਜਿਹੜਾ ਆਪਾਂ ਕੱਟਿਆ ਹੋਇਆ ਸਮਾਨ ਸਾਰਾ ਪਾ ਦਾਂਗੇ। ਸੁੱਕੇ ਮਸਾਲੇ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ, ਤੁਸੀਂ ਤੇਜ਼ ਪੱਤਾ ਵੀ ਪਾ ਸਕਦੇ ਜੋ। ਸਵਾਦ ਅਨੁਸਾਰ ਆਪਾਂ ਹੁਣ ਨਮਕ ਪਾਵਾਂਗੇ। ਨਮਕ ਮੈਂ ਕਾਲੀ ਲੂਣ ਮਿਰਚ ਪਾਉਣ ਲੱਗੀ ਆ, ਤੁਸੀਂ ਸਿੰਪਲ ਵੀ ਨਮਕ ਪਾ ਸਕਦੇ ਹੋ। ਇਹਦਾ ਬਹੁਤ ਵਧੀਆ ਟੇਸਟ ਆਉਂਦਾ। ਨਾਲ ਇੱਕ ਮੈਂ ਮੈਗੀ ਮਸਾਲਾ ਪਾਉਣ ਲੱਗੀ ਆ। ਇਹਦੇ ਨਾਲ ਚਾਵਲਾਂ ਦਾ ਹੋਰ ਵੀ ਰੰਗ ਰੂਪ ਵੱਧ ਜਾਂਦਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ, ਟੇਸਟੀ ਟੇਸਟੀ ਜਿਹੇ। ਤੇ ਹੁਣ ਆਪਾਂ ਮਟਰ ਪਾਵਾਂਗੇ ਵਿੱਚ। ਮਟਰਾਂ ਨੂੰ 2-3 ਮਿੰਟ ਆਪਾਂ ਪਕਾਵਾਂਗੇ। ਆ ਮੈਂ 1.5 ਗਲਾਸ ਚਾਵਲ ਦਾ ਲਿਆ ਹੋਇਆ ਤੇ 3 ਗਲਾਸ ਆਪਾਂ ਪਾਣੀ ਦੇ ਪਾਵਾਂਗੇ। ਮਟਰ ਆਪਣੇ ਥੋੜੇ ਜਿਹੇ ਗਲ ਗਏ ਆ। ਇੱਕ ਗਲਾਸ ਪਾਣੀ, ਦੂਸਰਾ ਐਂਡ ਤੀਸਰਾ ਗਲਾਸ। ਪਾਣੀ ਨੂੰ ਹੁਣ ਆਪਾਂ ਗਰਮ ਹੋਣ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਜਿਹੜੇ ਚਾਵਲ ਧੋਤੇ ਹੋਏ ਸੀ ਉਹ ਵਿੱਚ ਪਾਵਾਂਗੇ।
ਪਾਣੀ ਗਰਮ ਹੋ ਗਿਆ ਚਾਵਲ ਦਾ ਤੇ ਹੁਣ ਆਪਾਂ ਵਿੱਚ ਚਾਵਲ ਪਾਉਣੇ ਆ। ਹੁਣ ਆਪਾਂ ਹੌਲੀ ਹੌਲੀ ਹਿਲਾਉਣੇ ਚਾਵਲਾਂ ਨੂੰ। ਇਸ ਦੌਰਾਨ ਤੁਸੀਂ ਨਮਕ, ਲੂਣ, ਮਿਰਚ, ਮਸਾਲਾ ਜੋ ਵੀ ਤੁਸੀਂ ਪਾਇਓ ਚੈੱਕ ਕਰ ਸਕਦੇ ਜੋ, ਘੱਟ ਵੱਧ ਹੈ ਤੇ ਤੁਸੀਂ ਪਾ ਸਕਦੇ ਜੋ। ਨਮਕ ਮੇਰਾ ਠੀਕ ਆ। ਤੇ ਹੁਣ ਆਪਾਂ ਦੋ ਵਿਸਲ ਦਵਾਉਣੇ ਇਹਨਾਂ ਨੂੰ ਤੇ ਆਪਣੇ ਚੌਲ ਬਣ ਕੇ ਤਿਆਰ ਹੋ ਜਾਣਗੇ। ਦੋ ਵਿਸਲ ਦਾ ਆਪਾਂ ਇੰਤਜ਼ਾਰ ਕਰਦੇ ਹਾਂ। ਦੋ ਸੀਟੀਆਂ ਹੋ ਗਈਆਂ ਆ ਤੇ ਹੁਣ ਆਪਾਂ ਆਪਣੇ ਚਾਵਲ ਵੇਖਦੇ ਹਾਂ। ਚਾਵਲ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਪਰ ਗਾਰਨਿਸ਼ ਵਾਸਤੇ ਪਾਵਾਂਗੇ ਆਪਾਂ ਪਨੀਰ। ਇਹ ਪਨੀਰ ਮੈਂ ਤਵੇ ਤੇ ਥੋੜਾ ਥੋੜਾ ਹਲਕਾ ਜਿਹਾ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਚਾਵਲਾਂ ਨੂੰ ਦੇਖਦੇ ਹਾਂ। ਦੇਖੋ ਆਪਣੇ ਚੌਲ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਮਟਰਾਂ ਵਾਲੇ ਚਾਵਲ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। ਅੱਜ ਹੀ ਦੇਖੋ ਆਪਣੇ ਚਾਵਲ ਬਣ, ਹਾਂਜੀ, ਆ ਦੇਖ ਲਓ ਆਪਣੇ ਚਾਵਲ ਕਿੰਨੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਆ। ਆਜੋ ਖਾ ਲਓ ਸਾਰੇ ਜਾਣੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ, ਪਲੀਜ਼ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ।